ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ ਅੱਠ ਮਾਰਨਿੰਗ ਦੇ ਤੇ ਅੱਜ ਆਪਾਂ ਬਣਾਵਾਂਗੇ ਘਰ ਵਿੱਚ ਕਚੌਰੀਆਂ। ਉਹਦੇ ਵਾਸਤੇ ਆਪਾਂ ਨੇ ਨਾ ਆਲੂ ਉਬਾਲਣੇ ਰੱਖੇ ਹੋਏ ਆ। ਚਲੋ ਜੀ, ਹੁਣ ਆਪਾਂ ਚੈੱਕ ਕਰਦੇ ਆਂ ਵੀ ਆਪਣੇ ਆਲੂ ਬਣ ਗਏ ਕਿ ਨਹੀਂ ਬਣ ਗਏ। ਦੇਖੋ ਜੀ, ਰੋਜ਼ ਨਵੀਆਂ ਤੇ ਨਵੀਆਂ ਡਿਮਾਂਡਾਂ ਕਰਦੇ ਨੇ, ਕਹਿੰਦੇ ਅੱਜ ਸਾਡਾ ਕਚੌਰੀਆਂ ਖਾਣ ਨੂੰ ਦਿਲ ਕਰਦਾ, ਅਸੀਂ ਅੱਜ ਰੋਟੀ ਨਹੀਂ ਖਾਣੀ ਹੈਗੀ। ਮੈਂ ਕਿਹਾ ਚਲੋ ਵਧੀਆ ਲੱਗਦੀਆਂ ਨੇ ਸਵੇਰੇ ਸਵੇਰੇ ਲੱਸੀ ਨਾਲ, ਦਹੀਂ ਨਾਲ। ਚਲੋ ਜੀ, ਉਹਦੇ ਵਾਸਤੇ ਆਪਾਂ ਨੇ ਝਟਪਟ ਤਿਆਰੀ ਕਰ ਲਿੱਤੀ ਹੈ। ਚਲੋ ਹੁਣ ਆਪਾਂ ਦੇਖਦੇ ਹਾਂ ਆਪਣੇ ਆਲੂ ਬਣ ਕੇ ਹੋ ਗਏ ਆ ਤਿਆਰ ਕਿ ਨਹੀਂ। ਦੇਖੋ ਜੀ, ਆਪਾਂ ਨੇ ਨਾ ਆਲੂ ਉਬਾਲ ਲੈਂਦੇ, ਆਲੂ ਆਪਣੇ ਬਣ ਕੇ ਹੋ ਗਏ ਨੇ ਤਿਆਰ ਤੇ ਆਪਾਂ ਚੈੱਕ ਕਰ ਲੈਂਦੇ ਨੇ। ਆਲੂ ਆਪਣੇ ਹੋ ਗਏ ਨੇ ਐਨ ਬਣ ਕੇ ਹੋ ਗਏ ਨੇ ਤਿਆਰ। ਹੁਣ ਆਪਾਂ ਇਹਨਾਂ ਨੂੰ ਨਾ ਬਾਹਰ ਕੱਢ ਲੈਂਦੇ ਆ। ਦੇਖੋ ਜੀ, ਇਹ ਆਪਾਂ ਨੇ ਨਾ ਲਾਲ ਆਲੂ ਉਬਾਲੇ ਆ, ਇਹਨਾਂ ਦੀ ਕਚੌਰੀਆਂ ਨਾ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਦੇਖੋ ਜੀ, ਫੈਮਿਲੀ ਮੈਂਬਰ ਕਹਿ ਦਿੰਦੇ ਆ ਗੁਲਗੁਲੇ ਨਹੀਂ ਖਾਣੇ ਹੈਗੇ, ਵਿੱਚੇ ਸਾਡੇ ਬੱਚੇ ਕਹਿੰਦੇ ਅਸੀਂ ਗੁਲਗੁਲੇ ਖਾਣੇ ਆ, ਸਾਨੂੰ ਬਹੁਤ ਜ਼ਿਆਦਾ ਪਸੰਦ ਲੱਗਦੇ ਆ। ਚਲੋ ਅੱਜ ਫੇਰ ਆਪਾਂ ਨਾ ਇਹਨਾਂ ਵਾਸਤੇ ਨਾ ਸਪੈਸ਼ਲ ਗੁਲਗੁਲੇ ਦੇ ਕਚੌਰੀਆਂ ਬਣਾਵਾਂਗੇ, ਉਹ ਵੀ ਐਨ ਪੂਰੇ ਨਾ ਕਰਾਰੇ ਬਣਾਵਾਂਗੇ। ਮਿੱਠੀਆਂ ਮਿੱਠੀਆਂ ਕਚੌਰੀਆਂ ਮੈਨੂੰ ਬਿਲਕੁਲ ਪਸੰਦ ਨਹੀਂ ਲੱਗਦੀਆਂ ਹੈਗੀਆਂ। ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ, ਦੀਦੀ ਜਦੋਂ ਤੁਸੀਂ ਨਾ ਵੀਡੀਓ ਪ੍ਰੋਪਰ ਦਿਖਾਇਆ ਕਰੋ ਵੀ ਪਹਿਲਾਂ ਤੁਸੀਂ ਨਾ ਕਚੌਰੀਆਂ ਵੀ ਕਿਸ ਤਰ੍ਹਾਂ ਬਣਾਉਣੇ ਆ। ਚਲੋ ਜੀ, ਅੱਜ ਮੇਰੀ ਨਾ ਭੈਣ ਦੀ ਡਿਮਾਂਡ ਆ, ਹਰਪ੍ਰੀਤ ਕੌਰ ਦੀ, ਉਹ ਮਲੇਰਕੋਟਲੇ ਦੇ ਆ। ਉਹ ਮੈਨੂੰ ਪੁੱਛਦੇ ਹੁੰਦੇ ਆ, ਕਹਿੰਦੇ ਦੀਦੀ ਸਾਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਤੁਸੀਂ ਕਚੌਰੀਆਂ ਦੇ ਵਿੱਚ ਕੀ ਕੁਝ ਪਾ ਕੇ ਬਣਾਉਂਦੇ ਆ। ਚਲੋ ਜੀ, ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀਆਂ ਚੀਜ਼ਾਂ ਦੱਸਾਂਗੇ ਵੀ ਕਚੌਰੀ ਕਿਸ ਤਰ੍ਹਾਂ ਬਣਦੀ ਆ। ਦੇਖੋ ਜੀ, ਆਪਾਂ ਨੇ ਸਭ ਤੋਂ ਪਹਿਲਾਂ ਆਲੂਆਂ ਨੂੰ ਉਬਾਲ ਲਿਆ ਹੈ। ਆਲੂ ਉਬਾਲ ਕੇ ਨਾ ਫਿਰ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਆਪਾਂ ਨੇ ਐਡ ਕਰਨੀ ਆ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹੁਣ ਆਪਾਂ ਪਹਿਲਾਂ ਆਲੂਆਂ ਨੂੰ ਨਾ ਬਾਹਰ ਕੱਢ ਲੈਂਦੇ ਆ। ਆਲੂ ਹੈਗੇ ਨੇ ਬਹੁਤ ਜ਼ਿਆਦਾ ਗਰਮ ਹੈ। ਦੇਖੋ ਜੀ, ਕਚੌਰੀਆਂ ਨਾ ਸਾਰੀ ਸਾਰੇ ਫੈਮਿਲੀ ਦੀ ਨਾ ਫੇਵਰੇਟ ਚੀਜ਼ ਆ ਇਹ। ਜਦੋਂ ਆਪਣਾ ਦਿਲ ਕਰਦਾ ਬਸ ਜਦੇ ਬਣਾ ਕੇ ਖਾ ਲਓ। ਦੇਖੋ ਜੀ, ਹੁਣ ਆਪਾਂ ਨੇ ਆਲੂਆਂ ਨੂੰ ਨਾ ਬਾਹਰ ਕੱਢ ਲਿਆ ਹੈ। ਹੁਣ ਇਹਨਾਂ ਨੂੰ ਨਾ ਆਪਾਂ ਠੰਡੇ ਪਾਣੀ ਦੇ ਵਿੱਚ ਵਾਸ਼ ਕਰ ਲੈਂਦੇ ਆ। ਇਹ ਹੈਗੇ ਨੇ ਥੋੜੇ ਜਿਹੇ ਗਰਮ ਆ, ਫਿਰ ਆਪਾਂ ਨੇ ਇਹਨਾਂ ਨੂੰ ਨਾ ਕੱਦੂਕਸ ਕਰਨਾ ਹੈ। ਜੇ ਠੰਡੇ ਪਾਣੀ ਦੇ ਨਾਲ ਆਪਾਂ ਇਹਨਾਂ ਨੂੰ ਨਾ ਵਾਸ਼ ਕਰ ਲੂੰਗੇ ਨਾ, ਫਿਰ ਛਿੱਲਣੇ ਨਾ ਬਹੁਤ ਸੌਖੇ ਹੋ ਜਾਂਦੇ ਆ।
ਦੇਖੋ ਜੀ, ਇੱਧਰ ਆਪਾਂ ਨੇ ਨਾ ਹੁਣ ਚੁੱਲ੍ਹਾ ਆਪਾਂ ਬੰਦ ਕਰ ਦਿੰਦੇ ਆ। ਇੱਧਰ ਕਚੌਰੀਆਂ ਦਾ ਆਪਾਂ ਨੇ ਮਸਾਲਾ ਵੀ ਤਿਆਰ ਕਰ ਲਿਆ ਏ। ਦੇਖੋ ਜੀ, ਹਰੀ ਮਿਰਚ ਹੈ, ਪਿਆਜ਼, ਅਦਰਕ, ਲਸਣ, ਤੇ ਆਪਾਂ ਇਹਦਾ ਨਾ ਪੇਸਟ ਬਣਾ ਕੇ ਨਾ ਫਿਰ ਤੜਕਾ ਲਾਵਾਂਗੇ। ਇਹ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਨਾ ਸੁੱਕਣ ਵਾਸਤੇ ਰੱਖ ਦਿੱਤਾ ਹੈ। ਚਲੋ ਹੁਣ ਆਪਾਂ ਪਹਿਲਾਂ ਨਾ ਆਲੂਆਂ ਨੂੰ ਛਿੱਲ ਲੈਂਦੇ ਆ। ਚਲੋ ਜੀ, ਆਪਾਂ ਪਹਿਲਾਂ ਨਾ ਆਲੂਆਂ ਨੂੰ ਨਾ ਚੰਗੀ ਤਰ੍ਹਾਂ ਛਿੱਲ ਲੈਂਦੇ ਆ, ਉਸ ਤੇ ਮਗਰੋਂ ਨਾ ਫਿਰ ਆਪਾਂ ਆਲੂਆਂ ਨੂੰ ਕੱਦੂਕਾਸ ਕਰਾਂਗੇ। ਜੇ ਇਸ ਤਰ੍ਹਾਂ ਕੱਦੂਕਾਸ ਕਰਨ ਦੇ ਨਾਲ ਨਾ ਫਿਰ ਜਿਹੜਾ ਕਚੌਰੀਆਂ ਬਣਦੀਆਂ ਨਾ ਬਹੁਤ ਵਧੀਆ ਬਣਦੀਆਂ, ਜਿਹੜਾ ਵਿੱਚ ਮਸਾਲਾ ਹੁੰਦਾ ਬਿਲਕੁਲ ਨਹੀਂ ਨਿਕਲਦਾ ਹੈਗਾ। ਇਹਨਾਂ ਨੂੰ ਆਪਾਂ ਨਾ ਇਸ ਤਰ੍ਹਾਂ ਲੰਬੇ ਲੰਬੇ ਪੀਸ 'ਚ ਕੱਟ ਜੂਗੇ ਵੀ ਇਹ ਨਾ ਛੇਤੀ ਠੰਡਾ ਹੋ ਜਾਵੇ। ਦੇਖੋ ਜੀ, ਕਈ ਮੇਰੀਆਂ ਭੈਣਾਂ ਨੂੰ ਕਚੌਰੀਆਂ ਨਹੀਂ ਬਣਾਉਣੀ ਬਣਾਉਣੀਆਂ ਆਉਂਦੀਆਂ ਹੈਗੀਆਂ, ਇਹ ਉਹਨਾਂ ਲਈ ਸਪੈਸ਼ਲ ਵੀਡੀਓ ਬਣਾਈ ਹੈ। ਤੁਸੀਂ ਇਹ ਵੀਡੀਓ ਦੇਖ ਕੇ ਨਾ ਕਚੌਰੀਆਂ ਘਰ ਵਿੱਚ ਬਣਾ ਸਕਦੇ ਆ ਤੇ ਆਪਣੀ ਫੈਮਿਲੀ ਨੂੰ ਖੁਸ਼ ਰੱਖ ਸਕਦੇ ਹੋ। ਤੇ ਮੇਰੀ ਵੀਡੀਓ ਦੇ ਨਾਲ ਅੱਜ ਬਣੇ ਰਹੋ, ਤੁਹਾਨੂੰ ਸਾਰੇ ਨਾ ਐਂਡ ਤੱਕ ਆਪਾਂ ਦੱਸਾਂਗੇ ਵੀ ਘਰ ਵਿੱਚ ਕਚੌਰੀਆਂ ਤੁਸੀਂ ਕਿਹੜੇ ਤਰੀਕੇ ਨਾਲ ਬਣਾ ਸਕਦੇ ਹੋ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ। ਮੈਸ਼ ਕਰਨੇ ਨਾਲ ਤਾਂ ਇਹ ਵਧੀਆ ਤਰੀਕਾ ਹੈ, ਇਹਦੇ ਨਾਲ ਕੱਦੂਕਸ ਕਰ ਲਵੇ ਤੇ ਕਚੌਰੀਆਂ ਨਾ ਇੱਕ ਨੰਬਰ ਬਣਦੀਆਂ ਨੇ। ਤੇ ਜਿਹੜੀ ਆਲੂਆਂ ਦੇ ਵਿੱਚ ਮਾੜੀ ਮੋਟੀ ਕੋਈ ਗੱਠ ਰਹਿ ਜਾਂਦੀ ਹੈ ਨਾ, ਉਹ ਇਹਦੇ ਨਾਲ ਬਹੁਤ ਵਧੀਆ ਐਨ ਆਲੂ ਮੁਲਾਇਮ ਹੋ ਜਾਂਦੇ ਨੇ। ਹੁਣ ਐਤਕੀ ਤਾਂ ਆਪਾਂ ਨੇ ਦੋ ਤਿੰਨ ਵਾਰੀ ਕਚੌਰੀਆਂ ਬਣਾ ਕੇ ਖਾ ਲਈਆਂ। ਪਹਿਲਾਂ ਆਪਾਂ ਨੇ ਮਾਤਾ ਰਾਣੀ ਦਾ ਮੱਥਾ ਟੇਕਿਆ ਤਾਂ ਉਸ ਤੇ ਮਗਰੋਂ ਅੱਜ ਸਵੇਰੇ ਸਾਡੀ ਨਾ ਫੇਰ ਸਲਾਹ ਬਣ ਗਈ, ਕਹਿੰਦੇ ਅੱਜ ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ। ਮੈਂ ਕਿਹਾ ਚਲੋ ਅੱਜ ਫਿਰ ਕਚੌਰੀਆਂ ਬਣਾ ਲੈਂਦੇ ਆ। ਦੇਖੋ ਜੀ, ਜਦੋਂ ਆਪਾਂ ਸਵੇਰੇ ਕਚੌਰੀਆਂ ਬਣਾਉਂਦੇ ਨਾ, ਪਾਣੀ ਬਹੁਤ ਜ਼ਿਆਦਾ ਪੀ ਹੁੰਦਾ ਹੈ। ਚੱਲ ਲੱਗਦੀਆਂ ਤਾਂ ਵਧੀਆ ਨੇ, ਫਿਰ ਤਲੀ ਹੋਈ ਚੀਜ਼ ਵੀ ਨਾ ਜਿੰਨਾ ਮਰਜ਼ੀ ਆਪਾਂ ਕਹੀ ਜਾਈਏ ਆਪਾਂ ਨੇ ਖਾਣੀਆਂ ਨਹੀਂ ਹੈਗੀਆਂ, ਮੱਲੋ ਮੱਲੀ ਨਾ ਦਿਲ ਕਰੇ ਆਉਂਦਾ ਕਚੌਰੀਆਂ ਖਾਣ ਨੂੰ। ਤੇ ਕੱਲ ਅਸੀਂ ਰਿਸ਼ਤੇਦਾਰੀ ਵੀ ਚਲੇ ਗਏ, ਉੱਥੇ ਸਮੋਸੇ ਪਕੌੜੇ ਖਾਧੇ। ਚੱਲ ਫਿਰ ਸਾਡੀ ਮੰਮੀ ਜੀ ਵੀ ਕਹਿਣ ਲੱਗੇ, ਕਹਿੰਦੇ ਅੱਜ ਕਚੌਰੀਆਂ ਹੀ ਬਣਾ ਲਓ। ਚੱਲ ਫਿਰ ਅਸੀਂ ਫਟਾਫਟ ਤਿਆਰੀ ਕਰ ਲਈ ਹੈ। ਚਲੋ ਜੀ, ਹੁਣ ਆਪਾਂ ਨਾ ਗੁਲਗੁਲਿਆਂ ਵਾਸਤੇ ਨਾ ਸ਼ੱਕਰ ਲੱਗੇ ਆ ਭਿਉਣ, ਤੇ ਆਪਾਂ ਬਣਾਵਾਂਗੇ ਗੁਲਗੁਲੇ। ਇਹਦੇ ਵਾਸਤੇ ਨਾ ਆਪਾਂ ਨੇ ਨਾ ਬਸ ਇੰਨੀ ਕੁ ਸ਼ੱਕਰ ਭਿਉਂ ਦੇਣੀ ਆ। ਤੇ ਆਪਾਂ ਨੇ ਹੁਣ ਇਹਦੇ ਵਿੱਚ ਪਾਣੀ ਪਾ ਦੇਣਾ। ਇਹਨੂੰ ਨਾ ਥੋੜੀ ਦੇਰ ਤੱਕ ਨਾ ਆਪਾਂ ਨਾ ਇਸ ਤਰ੍ਹਾਂ ਭਿਉਂ ਕੇ ਰੱਖ ਦੂੰਗੇ, ਜਿਹੜੀ ਇਹਦੇ ਵਿੱਚ ਡਲੀ ਹੋਊਗੀ ਨਾ ਉਹ ਸਾਰੀ ਖੁਰ ਜੂਗੀ। ਉਸ ਤੇ ਮਗਰੋਂ ਆਪਾਂ ਫੇਰ ਮਿਲਦੇ ਹਾਂ ਆਟਾ ਗੁੰਨਣ ਲੱਗੇ। ਚਲੋ ਜੀ, ਆਪਾਂ ਨੇ ਹੁਣ ਪੇਸਟ ਬਣਾ ਲਿਆ ਹੈ ਤੇ ਹੁਣ ਆਪਾਂ ਨਾ ਤੜਕਾ ਲਾਉਣ ਲੱਗੇ ਆ। ਆਪਾਂ ਤੜਕਾ ਲਾਉਂਗੇ ਸਰੋਂ ਦੇ ਤੇਲ ਵਿੱਚ। ਬਣਾਵੇ ਨਾ ਮਸਾਲਾ ਕਚੌਰੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਨਾ ਇਸ ਤਰੀਕੇ ਨਾਲ ਨਾ ਘਰ ਵਿੱਚ ਕਚੌਰੀ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਹੁਣ ਆਪਣਾ ਤੇਲ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਜਿਹੜਾ ਪੇਸਟ ਬਣਾਇਆ ਤਾਂ ਨਾ ਉਹ ਵਿੱਚ ਪਾ ਦੂੰਗੇ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਆਪਾਂ ਨੇ ਇੱਕ ਚਮਚਾ ਪਾ ਲਿਆ ਜੀਰੇ ਦਾ। ਆਪਾਂ ਨਾ ਇਹਨੂੰ ਨਾ ਜਦ ਤੱਕ ਭੁੰਨੂਗੇ ਜਦ ਤੱਕ ਇਹਦਾ ਨਾ ਰੰਗ ਨਾ ਚੇਂਜ ਨਹੀਂ ਹੁੰਦਾ ਹੈਗਾ। ਦੇਖੋ ਜੀ, ਜਿਹੜੇ ਵਿੱਚ ਆਪਾਂ ਪਿਆਜ਼ ਪਾ ਦਿੰਦੇ ਨਾ, ਅਦਰਕ ਪਾਇਆ ਹੋਇਆ, ਹਰੀ ਮਿਰਚ ਪਾਈ ਹੋਈ ਆ, ਇਹ ਤੜਕਾ ਲਾਉਣ ਨਾਲ ਨਾ ਕਚੌਰੀ ਦਾ ਸਵਾਦ ਨਾ ਦੁੱਗਣਾ ਵੱਧ ਜਾਂਦਾ। ਤੇ ਤੁਸੀਂ ਨਾ ਇਸ ਤਰ੍ਹਾਂ ਜਦ ਬਣਾ ਕੇ ਖਾਓਗੇ ਨਾ, ਤੁਸੀਂ ਉਂਗਲੀਆਂ ਚੱਟ ਜਾਓਗੇ, ਇੰਨੀ ਜ਼ਿਆਦਾ ਨਾ ਕਚੌਰੀਆਂ ਟੇਸਟੀ ਬਣਦੀਆਂ ਹੈ। ਬਣ ਕੇ ਹੋ ਗਿਆ ਤਿਆਰ। ਤੇ ਇਹਨੂੰ ਨਾ ਆਪਾਂ ਨਾ ਹੁਣ ਨਾ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ। ਜਦੋਂ ਠੰਡਾ ਹੋ ਜਾਊਗਾ ਨਾ, ਫਿਰ ਇਹਦੇ ਵਿੱਚ ਸੁੱਕੇ ਮਸਾਲੇ ਆਪਾਂ ਐਡ ਕਰਾਂਗੇ। ਚਲੋ ਜੀ, ਹੁਣ ਆਪਾਂ ਨਾ ਗੁਲਗੁਲਿਆਂ ਦਾ ਲੱਗੇ ਆ ਹੁਣ ਆਟਾ ਘੋਲਣ। ਉਹਦੇ ਵਾਸਤੇ ਨਾ ਆਪਾਂ ਨੇ ਹੁਣ ਇਹਦੇ ਵਿੱਚ ਪਾ ਲੈਣਾ ਆਟਾ। ਤੇ ਹੁਣ ਜਿਹੜੀ ਆਪਾਂ ਨੇ ਨਾ ਸ਼ੱਕਰ ਭਿਉਂ ਕੇ ਰੱਖੀ ਹੋਈ ਨਾ, ਇਹਨੂੰ ਹੁਣ ਆਪਾਂ ਨਾ ਚਾਹ ਪੁਣਨੀ ਦੇ ਨਾਲ ਪੁਣ ਲੂੰਗੇ। ਤੇ ਆਪਾਂ ਨਾ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਨਾ ਆਟੇ ਨੂੰ ਚੰਗੀ ਤਰ੍ਹਾਂ ਘੋਲ ਲੂੰਗੇ ਕਿ ਤਾਂ ਕਿ ਨਾ ਵਿੱਚ ਨਾ ਕੋਈ ਗੱਠ ਗੁੱਠ ਨਾ ਹੋਵੇ। ਦੇਖੋ ਜੀ, ਇੱਧਰ ਆਪਾਂ ਨੇ ਨਾ ਦੋ ਤਿੰਨ ਚਮਚੇ ਨਾ ਸੌਂਫ ਦੇ ਨਾ ਚੰਗੀ ਤਰ੍ਹਾਂ ਧੋ ਕੇ ਨਾ ਰੱਖ ਦਿੱਤੇ, ਹੁਣ ਆਪਾਂ ਇਹ ਵੀ ਵਿੱਚ ਪਾਉਂਗੇ। ਦੇਖੋ ਜੀ, ਸੌਂਫ ਪਾਉਣ ਦੇ ਨਾਲ ਨਾ ਗੁਲਗੁਲੇ ਇੰਨੇ ਜ਼ਿਆਦਾ ਨਾ ਟੇਸਟੀ ਬਣਦੇ ਆ ਨਾ, ਬਹੁਤ ਵਧੀਆ। ਨਾਲੇ ਤਾਂ ਖਾਧਾ ਪੀਤਾ ਹਾਜ਼ਮ ਵੀ ਆ ਜਾਂਦਾ ਹੈ। ਸੌਂਫ ਪਾਉਣ ਦੇ ਨਾਲ ਨਾ ਗੁਲਗੁਲੇ ਨਾ ਸਵਾਦ ਜ਼ਿਆਦਾ ਹੀ ਵੱਧ ਜਾਂਦਾ ਹੈ। ਹੁਣ ਆਪਾਂ ਨੇ ਨਾ ਇਹਨੂੰ ਨਾ ਚੰਗੀ ਤਰ੍ਹਾਂ ਘੋਲ ਲੈਣਾ। ਦੇਖੋ, ਆਪਣਾ ਪਾਣੀ ਵੀ ਹਿਸਾਬ ਦਾ ਹੀ ਤਾਂ ਤੇ ਆਟਾ ਵੀ ਆਪਾਂ ਨੇ ਹਿਸਾਬ ਨਾਲ ਪਾਇਆ ਤੇ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਚਲੋ ਜੀ, ਆਪਾਂ ਨੇ ਹੁਣ ਆਟਾ ਘੋਲ ਦਿੱਤਾ ਹੈ ਤੇ ਇਹਨੂੰ ਨਾ ਦੋ ਤਿੰਨ ਮਿੰਟ ਨਾ ਇਸ ਤਰ੍ਹਾਂ ਰੈਸਟ ਰੈਸਟ ਤੇ ਛੱਡ ਦਿੰਨੇ ਆ। ਫਿਰ ਆਪਾਂ ਨਾ ਹੁਣ ਕੜਾਹੀ ਧਰ ਦਿੰਨੇ ਤੇਲ ਪਾ ਕੇ, ਫਿਰ ਆਪਾਂ ਪਹਿਲਾਂ ਬਣਾਵਾਂਗੇ ਗੁਲਗੁਲੇ। ਤੇਲ ਗਰਮ ਹੋ ਗਿਆ ਹੈ ਤੇ ਆਪਾਂ ਨਾ ਸਭ ਤੋਂ ਪਹਿਲਾਂ ਬਣਾਵਾਂਗੇ ਗੁਲਗੁਲੇ। ਇਹ ਸ਼ੱਕਰ ਵਾਲੇ ਹੈਗੇ ਨੇ ਗੁਲਗੁਲੇ। ਬਾਹਰ ਚੱਲਦੀ ਦੀ ਠੰਡੀ ਠੰਡੀ ਹਵਾ ਚੱਲਦੀ ਦੀ ਬਹੁਤ ਜ਼ਿਆਦਾ, ਮੈਂ ਕਿਹਾ ਨਹੀਂ ਤਾਂ ਚੁੱਲ੍ਹੇ ਤੇ ਬਣਾਉਣੇ ਤੇ ਮੈਂ ਕਿਹਾ ਚਲੋ ਹੁਣ ਗੈਸ ਤੇ ਹੀ ਬਣਾ ਲੈਂਦੇ ਆ।
ਦੇਖੋ ਜੀ, ਜਿਹੜਾ ਆਪਾਂ ਨੇ ਗੁਲਗੁਲਿਆਂ ਦਾ ਆਟਾ ਗੁੰਨਿਆ ਤਾਂ ਨਾ, ਇਹ ਥੋੜਾ ਜਿਹਾ ਨਾ ਆਪਾਂ ਨੇ ਨਾ ਪਤਲਾ ਰੱਖਿਆ ਹੈ। ਜਿੰਨਾ ਆਟਾ ਪਤਲਾ ਹੋਊਗਾ ਨਾ, ਉਨੇ ਨਾ ਗੁਲਗੁਲੇ ਨਾ ਜ਼ਿਆਦਾ ਫੁੱਲਦੇ ਆ। ਆਪਾਂ ਨੇ ਇਹਦੇ ਵਿੱਚ ਕੋਈ ਮਿੱਠਾ ਸੋਡਾ ਵਗੈਰਾ ਕੁਝ ਨਹੀਂ ਪਾਇਆ ਹੈਗਾ। ਮਿੱਠਾ ਸੋਡਾ ਤਾਂ ਪਹਿਲਾਂ ਹੀ ਇਹਨਾਂ ਨੇ ਪਾਇਆ ਵਾ ਹੁੰਦਾ ਬਹੁਤ ਜ਼ਿਆਦਾ, ਤੇ ਆਪਣੇ ਗੁਲਗੁਲੇ ਨਾ ਬਹੁਤ ਜ਼ਿਆਦਾ ਨਾ ਐਨ ਫੁੱਲ ਗਏ ਨੇ। ਦੇਖੋ ਜੀ, ਗੁਲਗੁਲਿਆਂ ਨੂੰ ਦੇਖ ਕੇ ਤਾਂ ਮੇਰੇ ਮੂੰਹ 'ਚ ਵੀ ਪਾਣੀ ਆਉਣ ਲੱਗ ਗਿਆ। ਦੇਖੋ, ਐਨ ਪੂਰੇ ਨਾ ਪੂਰੇ ਫੁੱਲ ਗਏ ਨੇ, ਐਨ ਬਹੁਤ ਵਧੀਆ। ਦੇਖੋ ਜੀ, ਇਹ ਬਣਦੇ ਨਾ ਗੁੜ ਵਾਲੇ ਵਧੀਆ ਬਣਦੇ ਨੇ। ਜਿਹੜੇ ਆਪਾਂ ਚੀਨੀ ਦੇ ਬਣਾਉਨੇ ਆ, ਉਹ ਚਿੱਟੇ ਚਿੱਟੇ ਜਿਹੇ ਆ, ਉਹ ਦੇਖਣ ਨੂੰ ਤਾਂ ਕੀ ਵਧੀਆ ਲੱਗਣੇ ਆ, ਸਾਨੂੰ ਤਾਂ ਖਾਣ ਨੂੰ ਵੀ ਨਹੀਂ ਵਧੀਆ ਲੱਗਦੇ ਹੈਗੇ। ਜਦੋਂ ਵੀ ਅਸੀਂ ਬਣਾਉਣੇ ਆ ਘਰ ਦੇ ਵਿੱਚ, ਸ਼ੱਕਰ ਵਾਲੇ ਗੁਲਗੁਲੇ ਬਣਾਉਣੇ ਆ। ਜੀ, ਆਪਣੇ ਗੁਲਗੁਲੇ ਬਣ ਕੇ ਹੋ ਗਏ ਨੇ ਤਿਆਰ ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਦੇਖੋ ਕਿੰਨੇ ਫੁੱਲੇ ਫੁੱਲੇ ਗੁਲਗੁਲੇ ਬਣੇ ਨੇ ਆਪਣੇ। ਜੇ ਤੁਸੀਂ ਵੀ ਖਾਣੇ ਆ ਤਾਂ ਆ ਸਕਦੇ ਹੋ। ਦੇਖੋ ਜੀ, ਪਾਣੀ ਦਾ ਹੱਥ ਲਾ ਕੇ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਨਾ ਇਸ ਤਰ੍ਹਾਂ ਨਾ ਗੁਲਗੁਲੇ ਬਣਦੇ ਨੇ। ਚਲੋ ਜੀ, ਆਪਾਂ ਨੇ ਬਣਾ ਲਏ ਨੇ ਹੁਣ ਗੁਲਗੁਲੇ ਤੇ ਬਾਅਦ ਵਿੱਚ ਤੇ ਹੁਣ ਬਣਾਉਣ ਲੱਗੇ ਆਪਾਂ ਕਚੌਰੀਆਂ।
ਹੁਣ ਆਪਾਂ ਨਾ ਆਲੂਆਂ ਦੇ ਵਿੱਚ ਨਾ ਹੁਣ ਮਸਾਲਾ ਪਾਉਣ ਲੱਗੇ ਆ। ਹੁਣ ਆਪਣਾ ਨਾ ਚੰਗੀ ਤਰ੍ਹਾਂ ਐਨ ਮਸਾਲਾ ਵੀ ਠੰਡਾ ਹੋ ਗਿਆ ਹੈ ਤੇ ਹੁਣ ਆਪਾਂ ਇਹਨੂੰ ਵੀ ਵਿੱਚ ਪਾ ਦੂੰਗੇ। ਦੇਖੋ ਜੀ, ਇਹ ਜਦੋਂ ਵੀ ਤੁਸੀਂ ਆਲੂਆਂ ਦੇ ਵਿੱਚ ਮਸਾਲਾ ਪਾਉਣਾ ਨਾ, ਇਹ ਠੰਡਾ ਕਰਕੇ ਪਾਉਣਾ ਹੈ। ਜੇ ਆਪਾਂ ਸੁੱਕੇ ਮਸਾਲੇ ਵੀ ਪਾਉਣੇ ਆ ਨਾ, ਆਲੂ ਆਪਣੇ ਠੰਡੇ ਹੋਣੇ ਚਾਹੀਦੇ ਆ। ਜੇ ਆਪਾਂ ਗਰਮ ਆਲੂਆਂ ਦੇ ਵਿੱਚ ਮਸਾਲਾ ਪਾਤਾ ਨਾ, ਫਿਰ ਉਹ ਪਾਣੀ ਛੱਡ ਜਾਂਦਾ ਹੈ, ਫਿਰ ਨਾ ਵਧੀਆ ਤਰੀਕੇ ਨਾਲ ਕਚੌਰੀਆਂ ਨਹੀਂ ਬਣਦੀਆਂ ਹੈਗੀਆਂ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਸਵਾਦ ਅਨੁਸਾਰ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ। ਤੇ ਇੱਕ ਚਮਚਾ ਆਪਾਂ ਨਾ ਪੂਰਾ ਭਰ ਕੇ ਪਾਵਾਂਗੇ ਗਰਮ ਮਸਾਲੇ ਦਾ। ਤੇ ਕਲਰ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਤੇ ਚਿੱਟੀਆਂ ਚਿੱਟੀਆਂ ਕਚੌਰੀਆਂ ਨਹੀਂ ਮੈਨੂੰ ਵਧੀਆ ਲੱਗਦੀਆਂ ਹੈਗੀਆਂ, ਨਾਲੇ ਆਪਣੀ ਸਿਹਤ ਵਾਸਤੇ ਵੀ ਨਾ ਹਲਦੀ ਬਹੁਤ ਵਧੀਆ ਹੁੰਦੀ ਆ। ਦੇਖੋ ਜੀ, ਇੱਧਰ ਆਪਣੇ ਕੋਲ ਹੈਗਾ ਏ ਹਰਾ ਧਨੀਆ। ਇਹ ਕਚੌਰੀਆਂ ਦੇ ਸਵਾਦ ਨੂੰ ਨਾ ਬਹੁਤ ਜ਼ਿਆਦਾ ਵਧਾਉ ਵਧੀਆ ਵਧਾਉਂਦਾ ਏ। ਹਰਾ ਧਨੀਆ ਵੱਧ ਤੋਂ ਵੱਧ ਪਾਉਣਾ ਚਾਹੀਦਾ ਹੈ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਨਾ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਆਪਾਂ ਨੇ ਇਹਦੇ ਵਿੱਚ ਨਾ ਲਾਲ ਮਿਰਚ ਨਹੀਂ ਪਾਉਣੀ ਹੈਗੀ, ਆਪਾਂ ਨੇ ਪਹਿਲਾਂ ਹੀ ਨਾ ਮਸਾਲੇ ਦੇ ਵਿੱਚ ਹਰੀ ਮਿਰਚ ਪਾਈ ਹੋਈ ਆ। ਜੇ ਘੱਟ ਵੱਧ ਹੋ ਗਈ ਤਾਂ ਆਪਾਂ ਬਾਅਦ ਵਿੱਚ ਤੇ ਇਹਨੂੰ ਪਾ ਸਕਦੇ ਆ। ਹੁਣ ਨਾ ਤੁਸੀਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਤਾਂ ਕਿ ਨਾ ਆਲੂਆਂ ਦੇ ਵਿੱਚ ਐ ਚੰਗੀ ਤਰ੍ਹਾਂ ਮਸਾਲੇ ਮਿਕਸ ਹੋ ਜਾਣ ਤੇ ਆਪਣੀ ਕਚੌਰੀ ਬਣੇ ਇੱਕ ਨੰਬਰ। ਤੇ ਤੇਲ ਆਪਣਾ ਪੂਰਾ ਐਨ ਗਰਮ ਹੋ ਗਿਆ ਹੈ। ਟਾਈਮ ਹੋ ਗਿਆ ਹੁਣ ਸਾਢੇ ਨੌਂ ਦਾ, ਤੇ ਆਪਾਂ ਹੁਣ ਬਣਾ ਕੇ ਨਾ ਫਟਾਫਟ ਦੇ ਦਈਏ ਗਰਮ ਗਰਮ ਕਚੌਰੀਆਂ। ਦੇਖੋ ਜੀ, ਆਪਾਂ ਨਾ ਬੜੇ ਬੜੀਆਂ ਕਚੌਰੀਆਂ ਬਣਾਵਾਂਗੇ। ਛੋਟੇ ਛੋਟੀਆਂ ਕਚੌਰੀਆਂ ਮੈਨੂੰ ਤਾਂ ਬਿਲਕੁਲ ਵੀ ਪਸੰਦ ਨਹੀਂ ਹੈਗੀਆਂ। ਦੇਖੋ, ਆਪਾਂ ਨੇ ਪਹਿਲੀ ਕਚੌਰੀ ਨਾ ਤੇਲ ਦੇ ਵਿੱਚ ਛੱਡ ਦਿੱਤੀ ਆ। ਪੂਰਾ ਐਨ ਮਸਾਲਾ ਭਰ ਭਰ ਕੇ ਆਪਾਂ ਕਚੌਰੀਆਂ ਬਣਾਉਣੀਆਂ। ਦੇਖੋ ਜੀ, ਕਚੌਰੀਆਂ ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ। ਜਦ ਵੀ ਤੁਹਾਡਾ ਦਿਲ ਕਰਦਾ ਨਾ, ਜਦੇ ਤੁਸੀਂ ਝਟਪਟ ਬਣਾ ਕੇ ਆਪਣੀ ਫੈਮਿਲੀ ਨੂੰ ਦੇ ਸਕਦੇ ਆ। ਕਚੌਰੀਆਂ ਲੱਗਦੀਆਂ ਬਹੁਤ ਸਵਾਦ ਨੇ। ਦੇਖੋ, ਆਪਣੀ ਨਾ ਕਚੌਰੀ ਨਾ ਕਿੰਨੀ ਵਧੀਆ ਫੁੱਲ ਕੇ ਨਾ ਉੱਪਰ ਆ ਗਈ ਹੈ।
ਤੇ ਪੂਰੀਆਂ ਕਰਾਰੀਆਂ ਬਣਾਈਆਂ ਆਪਾਂ ਨੇ ਤੇ ਪੂਰੀਆਂ ਇਹਨਾਂ ਰਾੜ ਕੇ ਕੱਢਾਂਗੇ। ਦੇਖੋ ਜੀ, ਜੇ ਤੇਲ ਦਾ ਹੱਥ ਲਾ ਕੇ ਕਚੌਰੀਆਂ ਬਣਾਵੇ ਨਾ, ਨਾ ਤਾਂ ਆਪਣੇ ਛਿੱਟੇ ਪੈਂਦੇ ਆ ਤੇ ਕਚੌਰੀ ਨਾ ਇੱਕ ਨੰਬਰ ਬਣਦੀ ਆ। ਮੈਂ ਕਦੇ ਵੀ ਪਾਣੀ ਦਾ ਹੱਥ ਲਾ ਕੇ ਨਹੀਂ ਕਚੌਰੀਆਂ ਬਣਾਈ ਹੈਗੀਆਂ। ਜਦ ਵੀ ਕਚੌਰੀਆਂ ਬਣਾਉਣੀਆਂ ਨਾ, ਬਸ ਕੋਲ ਥੋੜਾ ਜਿਹਾ ਨਾ ਠੰਡਾ ਤੇਲ ਰੱਖ ਲੈਣਾ ਤੇ ਉਹਦੇ ਨਾਲ ਕਚੌਰੀ ਇੱਕ ਨੰਬਰ ਬਣਦੀ ਆ। ਚਲੋ ਵੀ ਪਾ ਲਓ ਦਹੀਂ, ਪਾ ਲਓ ਚਟਣੀ, ਪਾ ਲਓ, ਕਚੌਰੀਆਂ ਬਣ ਗਈਆਂ। ਨਾਲ ਲੈ ਲਓ ਲੱਸੀ ਦਾ ਗਲਾਸ ਤੇ ਪੂਰਾ ਨਾ ਐਨ ਇੰਜੋਏ ਕਰੋ ਕਚੌਰੀ ਖਾ ਕੇ। ਕਚੌਰੀ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਨੇ ਹੁਣ ਕਚੌਰੀ ਬਾਹਰ ਕੱਢ ਲਈ ਹੈ। ਦਹੀਂ ਪਾ ਲਓ ਨਾਲ, ਧਰ ਲਓ ਗੁਲਗੁਲੇ, ਧਰ ਲਓ ਗਰਮ ਗਰਮ।
ਨਹੀਂ ਬਣਾ।
ਦਹੀਂ ਨਾਲੇ ਵਧੀਆ ਲੱਗਦੀਆਂ, ਦਹੀਂ ਲੱਸੀ ਨਾਲ। ਇਹ ਗਰਮ ਗਰਮ ਹੀ ਵਧੀਆ ਲੱਗਦੀ ਹੈ। ਉਸ ਤੇ ਮਗਰੋਂ ਨਾ ਫਿਰ ਜੇ ਆਪਾਂ ਨੇ ਤਿੰਨ ਕੁ ਵਜੇ, ਚਾਰ ਕੁ ਵਜੇ ਚਾਹ ਨਹੀਂ ਪੀਂਦੇ ਹੈਗੇ, ਉਸ ਟਾਈਮ ਠੰਡੇ ਕਚੌਰੀ ਬਹੁਤ ਵਧੀਆ ਲੱਗਦੀ ਆ।
ਜਾਂ ਦੂਏ ਦਿਨ ਖਾ ਲਵੇ, ਵਧੀਆ।
ਹਾਂ, ਕਚੌਰੀਆਂ ਦੇ ਵਿੱਚ ਲੂਣ ਮਿਰਚ ਸਹੀ ਆ?
ਬਿਲਕੁਲ ਠੀਕ।
ਠੀਕ ਆ, ਮੈਂ ਪਾਇਆ ਵੀ ਬਹੁਤ, ਇਹ ਕਰਾਰੀਆਂ ਹੀ ਵਧੀਆ ਲੱਗਦੀਆਂ ਨੇ, ਮਿੱਠੀ ਮਿੱਠੀਆਂ ਨਹੀਂ ਵਧੀਆ ਲੱਗਦੀਆਂ ਹੈਗੀਆਂ।
ਬਿਲਕੁਲ ਠੀਕ ਆ।
ਆਏ ਆਪਾਂ ਨੇ ਦਹੀਂ ਨਾਲ ਖਾਣੀਆਂ ਹੁੰਦੀਆਂ ਨਾ।
ਥੋੜਾ ਤੇਲ ਚ।
ਅੱਜ ਕਚੌਰੀਆਂ ਬਣੀਆਂ ਇੱਕ ਨੰਬਰ ਨੇ। ਉਸ ਧਨੀਆ ਵੀ ਅੱਜ ਮੈਂ ਵੱਧ ਤੋਂ ਵੱਧ ਪਾਇਆ।
ਇਹ ਹਰੀਆਂ ਹਰੀਆਂ ਹੀ ਵਧੀਆ ਲੱਗਦੀ।
ਇੱਕ ਇੱਕ ਕਚੌਰੀਆਂ ਦੇ ਵਿੱਚ ਨਾ ਇੱਕ ਹਲਦੀ ਜ਼ਰੂਰ ਪਾਵੋ ਤੇ ਜਿੰਨਾ ਵੀ ਵਿੱਚ ਧਨੀਆ ਪਾਵੋ ਨਾ, ਉਨੇ ਜ਼ਿਆਦਾ ਕਚੌਰੀ ਖਾਣ ਨੂੰ ਵੀ ਵਧੀਆ ਲੱਗਦੀ ਆ। ਚਿੱਟੀਆਂ ਚਿੱਟੀਆਂ ਜਿਹੀਆਂ ਕਚੌਰੀਆਂ ਮੈਨੂੰ ਨਹੀਂ ਬਿਲਕੁਲ ਵੀ ਪਸੰਦ ਹੈਗੀਆਂ। ਰੇਖਾ ਨੇ ਅੱਜ ਵੀਡੀਓ ਦੇਖਣੀ ਨੇ, ਸ਼ਾਮ ਨੂੰ ਪਾਉਣੀ ਆ ਨਾ ਵੀਡੀਓ, ਉਹਨੇ ਕਹਿਣਾ ਦੀਦੀ ਨੇ ਅੱਜ ਫੇਰ ਕਚੌਰੀਆਂ ਬਣਾ ਲਈਆਂ, ਜੇ ਮੈਂ ਹੁੰਦੀ ਤਾਂ ਉੱਥੇ ਜ਼ਰੂਰ ਖਾਂਦੀ। ਦੇਖੋ ਜੀ, ਸਾਡੀ ਰੇਖਾ ਨੂੰ ਨਾ ਕਚੌਰੀਆਂ ਇੰਨੀਆਂ ਜ਼ਿਆਦਾ ਪਸੰਦ ਆ ਨਾ, ਰੋਜ਼ ਡੇਲੀ ਵੀਡੀਓ ਕਾਲ ਤੇ ਗੱਲਾਂ ਕਰਦੀ ਆ, ਕਹਿੰਦੀ ਦੀਦੀ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਹੈਗਾ। ਮੈਂ ਕਿਹਾ ਚੱਲ ਕੋਈ ਨਾ, ਹੁਣ ਤੂੰ ਭੈਣ ਦਾ ਵਿਆਹ ਦੇਖ ਕੇ ਆਈ, ਕੋਈ ਇੰਨੀ ਕਾਹਲੀ ਨਹੀਂ ਹੈਗੀ। ਚਲੋ ਜੀ, ਆਪਾਂ ਨੇ ਕਚੌਰੀਆਂ ਬਣਾ ਲਈਆਂ ਨੇ ਤੇ ਸਾਰੀ ਫੈਮਿਲੀ ਨੇ ਨਾਲ ਦੀ ਨਾਲ ਗਰਮ ਗਰਮ ਕਚੌਰੀਆਂ ਖਾ ਲਈਆਂ ਨੇ।
ਦੇਖੋ ਜੀ, ਕਹਿੰਦੇ ਹੁੰਦੇ ਆ ਨਾ ਵੀ ਦਾਣੇ ਦਾਣੇ ਪਰ ਲਿਖਿਆ ਹੈ ਖਾਣੇ ਵਾਲੇ ਦਾ ਨਾਮ। ਦੇਖੋ ਜੀ, ਸਵੇਰੇ ਨਾ ਸਾਡੇ ਨਾ ਬਿਜਲੀ ਵਾਲੇ ਆਏ ਹੈ, ਉਹਨੇ ਤਾਰਾਂ ਪਾਉਣੀਆਂ ਤੀਆਂ। ਚਲੋ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਾਹ ਪੀਓਗੇ ਕਿ ਕਚੌਰੀਆਂ ਖਾਓਗੇ? ਉਹ ਕਹਿੰਦੇ, ਉਹ ਹੱਸਣ ਲੱਗੇ, ਕਹਿੰਦੇ ਆਂਟੀ ਚਾਹ ਦਾ ਕੀ ਪੀਣਾ, ਵੀ ਸਾਨੂੰ ਕਚੌਰੀਆਂ ਖਿਲਾਓ। ਦੇਖੋ ਜੀ, ਆਪਾਂ ਨੇ ਇਹਨਾਂ ਨੂੰ ਪੱਕਦੀਆਂ ਪੱਕਦੀਆਂ ਕਚੌਰੀਆਂ ਦਹੀਂ ਦੇ ਨਾਲ ਤੇ ਲੱਸੀ ਨਾਲ ਲੱਸੀ ਨਾਲ ਖਿਲਾ ਦਿੱਤੀਆਂ। ਕਹਿੰਦੇ ਆਂਟੀ ਜੀ ਸਾਡਾ ਨਾ ਦਿਲ ਖੁਸ਼ ਹੋ ਗਿਆ ਕਚੌਰੀਆਂ ਖਾ ਕੇ। ਕਹਿੰਦੇ ਅਸੀਂ ਘਰ ਜਾ ਕੇ ਵੀ ਦੱਸੂਗੇ ਵੀ ਆਂਟੀ ਨੇ ਸਾਨੂੰ ਜਾਂਦੀ ਸਾਰ ਪਹਿਲਾਂ ਕਚੌਰੀਆਂ ਖਿਲਾਈਆਂ। ਦੇਖੋ ਜੀ, ਆਪਾਂ ਨੂੰ ਪਤਾ ਤਾਂ ਨਹੀਂ ਹੁੰਦਾ ਹੈਗਾ ਵੀ ਉਹ ਬੰਦਿਆਂ ਨੇ ਵੀ ਅੱਜ ਆਪਣੀਆਂ ਕਚੌਰੀਆਂ ਖਾਣੀਆਂ, ਕਿਸੇ ਵੀ ਟਾਈਮ ਪਤਾ ਨਹੀਂ ਲੱਗਦਾ ਹੈਗਾ। ਚਲੋ ਜੀ, ਉਹ ਵੀ ਕਚੌਰੀਆਂ ਖਾ ਕੇ ਖੁਸ਼ ਹੋ ਗਏ ਆ ਤੇ ਆਪਾਂ ਨੇ ਵੀ ਹੁਣ ਸਾਰੀਆਂ ਕਚੌਰੀਆਂ ਬਣਾ ਲਈਆਂ ਨੇ। ਬਸ ਹੁਣ ਇੱਕ ਕਚੌਰੀ ਰਹਿ ਗਈ, ਇਹ ਇਹ ਵੀ ਆਪਾਂ ਕੱਢ ਲੈਣੇ। ਤੇ ਬਹੁਤ ਜ਼ਿਆਦਾ ਨਾ ਟੇਸਟੀ ਕਚੌਰੀਆਂ ਬਣੀਆਂ ਤੀਆਂ। ਤੇ ਹੁਣ ਆਪਾਂ ਵੀਡੀਓ the and ਵੀ ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਕਚੌਰੀਆਂ ਦੇਖੋ, ਪੂਰੀਆਂ ਐਨ ਕਰੰਚੀ ਕਚੌਰੀਆਂ ਬਣਾਈਆਂ ਆਪਾਂ ਨੇ। ਤੁਹਾਡੇ ਵੀ ਮੈਂ ਕਹਿੰਦੀ ਆ ਮੂੰਹ 'ਚ ਪਾਣੀ ਆਉਣ ਲੱਗ ਗਿਆ ਹੁਣ ਕਚੌਰੀਆਂ ਦੇਖ ਕੇ। ਸਵੇਰੇ ਸਵੇਰੇ ਕਚੌਰੀਆਂ ਬਣਾ ਕੇ ਨਾ ਹੁਣ ਮੈਂ ਵੀ ਆਪਣੀ ਪਲੇਟ ਲਾਉਣੀ ਆ ਕਚੌਰੀਆਂ ਖਾਣ ਵਾਸਤੇ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਦੇਖੋ ਜੀ, ਕਚੌਰੀਆਂ ਨੂੰ ਦੇਖ ਕੇ ਤਾਂ ਰਹਿ ਤਾਂ ਹੁੰਦਾ ਨਹੀਂ ਹੈਗਾ, ਮੇਰੇ ਤੇ ਤਾਂ ਬਿਲਕੁਲ ਵੀ ਨਹੀਂ ਰਹਿ ਹੁੰਦਾ ਹੈਗਾ, ਚਾਹੇ ਜਿੰਨਾ ਮਰਜ਼ੀ ਹੋਵੇ। ਚਲੋ ਮੈਂ ਵੀ ਹੁਣ ਖਾਣੀ ਆ, ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.